ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਆਈਕਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਹੁਣ ਕਈ ਕਿਸਾਨ ਵੀਰਾਂ ਦੇ ਆਪਾਂ ਨੂੰ ਕਮੈਂਟਾਂ ਦੇ ਵਿੱਚ ਸਵਾਲ ਤੇ ਵੀ ਅਸੀਂ ਜਿਹੜੀ ਆਪਾਂ ਬਹੱਤਰ ਦਿਨ ਦੇ ਵਿੱਚ ਜਿਹੜੀ ਆਪਾਂ ਸਪਰੇਅ ਕਰਦੇ ਆ, ਵਕੀਰਾ ਹੋ ਗਿਆ, ਜਿਵੇਂ ਮੋਮੋ ਜੀ ਹੋ ਗਈ, ਵੀ ਉਹ ਅਸੀਂ ਕੀਤੀ ਹੈ ਤੇ ਕਰਨ ਦੇ ਬਾਵਜੂਦ ਵੀ ਸਾਡੇ ਖੇਤਾਂ ਦੇ ਵਿੱਚ ਗੁੱਲੀ ਡੰਡਾ ਉੱਗਿਆ ਹੋਇਆ ਏ, ਨਦੀਨ ਦਿਖ ਰਹੇ ਨੇ ਤੇ ਸਪਰੇਅ ਅਸੀਂ ਬਹੱਤਰ ਘੰਟੇ ਵਾਲੀ ਕੀਤੀ ਸੀ। ਤੇ ਇੱਕ ਜਿਹੜਾ ਗੱਲ ਹੈ ਤੇ ਵੀ ਜਿਹੜੀ ਆਪਾਂ ਬਹੱਤਰ ਘੰਟੇ ਦੇ ਵਿੱਚ ਸਪਰੇਅ ਕਰਦੇ ਆ, ਉਹਨੂੰ ਇੱਕੀਵੇਂ ਦਿਨ ਜਿਹੜਾ ਪਾਣੀ ਲੱਗਣਾ ਜ਼ਰੂਰੀ ਹੈਗਾ ਏ ਸੱਚੀ ਕਿ ਨਹੀਂ? ਤੇ ਇਹ ਸਾਰੀਆਂ ਗੱਲਾਂ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕਰੂੰਗੇ ਕਿ ਆਪਾਂ ਜਿਹੜਾ ਗੁੱਲੀ ਡੰਡੇ ਨੂੰ ਕਿਵੇਂ ਆਪਾਂ ਵਧੀਆ ਸਪਰੇਅ ਦਾ ਰਿਜ਼ਲਟ ਲੈ ਸਕਦੇ ਹੈ ਤੇ ਕਿਹੜੀ ਸਪਰੇਅ ਆਪਾਂ ਨੂੰ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਕਰਨੀ ਚਾਹੀਦੀ ਹੈ। ਹੁਣ ਜਿਹੜੀ ਆਪਾਂ ਬਹੱਤਰ ਘੰਟੇ ਦੇ ਵਿੱਚ ਆਪਾਂ ਸਪਰੇਅ ਕਰਦੇ ਆ, ਜਿਵੇਂ ਵਕੀਰਾ ਹੋ ਗਈ ਜਾਂ ਮੋਮੋ ਜੀ ਹੋ ਗਈ, ਜਿਹੜੀ ਉਹ ਸਪਰੇਹਾਂ ਨੇ ਜਿੰਨੀ ਆਪਾਂ ਉਹਨੂੰ ਲੇਟ ਕਰੂਗੇ ਉਨਾ ਉਹਦਾ ਰਿਜ਼ਲਟ ਘਟੂਗਾ। ਜੇ ਆਪਾਂ ਚੌਵੀ ਘੰਟੇ ਦੇ ਵਿੱਚ ਕਰ ਦੂਗੇ, ਬੀਜਣ ਤੋਂ ਸ਼ਾਮ ਨੂੰ ਵੀ ਸੁਬਾਹ ਟਾਈਮ ਬਿਜਾਈ ਕਰਕੇ ਜਾਂ ਸ਼ਾਮ ਨੂੰ ਸਪਰੇਅ ਕਰ ਦੂਗੇ, ਉਨਾ ਵੱਧ ਆਪਾਂ ਨੂੰ ਉਹਦਾ ਫਾਇਦਾ ਹੋਊਗਾ। ਅਤੇ ਜੇ ਮੰਨ ਕੇ ਚੱਲੋ ਆਪਾਂ ਦੂਏ ਦਿਨ ਸਪਰੇਅ ਕਰੂਗੇ ਤਾਂ ਉਦੋਂ ਜ਼ਿਆਦਾ ਹੋਊਗਾ, ਅਤੇ ਜੇ ਆਪਾਂ ਤੀਜੇ ਦਿਨ ਸਪਰੇਅ ਕਰੂਗੇ ਤਾਂ ਉਹਦਾ ਰਿਜ਼ਲਟ ਆਪਣਾ ਘੱਟ ਸਕਦਾ ਏ। ਫਿਰ ਵੀ ਜਿਹੜੀ ਬਹੱਤਰ ਘੰਟੇ ਦੇ ਵਿੱਚ ਆਪਾਂ ਆਪਾਂ ਨੂੰ ਕੰਪਨੀ ਕਹਿ ਤਾਂ ਰਹੀ ਹੈ, ਫਿਰ ਵੀ ਉਹ ਜਿਹੜੀ ਚੀਜ਼ ਹੈ ਉਹਦਾ ਰਿਜ਼ਲਟ ਘੱਟ ਜਾਂਦਾ, ਕਿਉਂਕਿ ਜਿਹੜਾ ਗੁੱਲੀ ਡੰਡਾ ਏ ਉਹ ਉੱਗਣ ਤੋਂ ਪਹਿਲਾਂ ਜਿੰਨੀ ਛੇਤੀ ਤੋਂ ਛੇਤੀ ਸਪਰੇਅ ਹੋ ਜਾਵੇ ਤਾਂ ਉਨਾ ਵਧੀਆ ਆਪਾਂ ਨੂੰ ਰਿਜ਼ਲਟ ਮਿਲਣਗੇ। ਅਤੇ ਦੂਜੀ ਗੱਲ ਜਿਹੜੀ ਸਪਰੇਅ ਦੀ, ਪ ਪਾਣੀ ਦੀ ਸਪਰੇਅ ਕਰਨ ਸਮੇਂ ਜਿਹੜਾ ਪਾਣੀ ਆ ਉਹ ਦੋ ਸੌ ਲੀਟਰ ਵਰਤਣਾ ਜ਼ਰੂਰੀ ਹੈ। ਜੇ ਤੁਸੀਂ ਆਪਣੇ ਖੇਤ ਦੇ ਵਿੱਚ ਸਹੀ ਤਰੀਕੇ ਨਾਲ ਸਪਰੇਅ ਕੀਤੀ ਹੈ, ਦੋ ਸੌ ਲੀਟਰ ਪਾਣੀ ਦੀ ਵਰਤੋਂ ਕੀਤੀ ਹੈ ਅਤੇ ਚੰਗੀ ਤਰ੍ਹਾਂ ਸਪਰੇਅ ਤੁਸੀਂ ਕੀਤੀ ਹੈ, ਤਾਂ ਤੁਹਾਨੂੰ ਸੌ ਪਰਸੈਂਟ ਦਵਾਈ ਜਿਹੜੀ ਉਹ ਰਿਜ਼ਲਟ ਦਊਗੀ। ਅਤੇ ਤੀਜੀ ਗੱਲ, ਜਿਹੜਾ ਇੱਕੀਵੇਂ ਦਿਨ ਪਾਣੀ ਕੰਪਨੀਆਂ ਸਪੈਸ਼ਲ ਕਹਿ ਰਹੀ ਆ ਵੀ ਸਪਰੇਅ ਜਿਹੜੀ ਆਪਾਂ ਬਹੱਤਰ ਘੰਟੇ ਦੇ ਵਿੱਚ ਕਰ ਰਹੇ ਨੇ, ਤਾਂ ਉਹਨੂੰ ਇੱਕੀਵੇਂ ਦਿਨ ਪਾਣੀ ਲੱਗਣਾ ਜ਼ਰੂਰੀ ਹੈ। ਹੁਣ ਜਿਹੜੀ ਆਪਾਂ ਅਕਤੂਬਰ ਮਹੀਨੇ ਦੇ ਵਿੱਚ ਕਣਕ ਦੀ ਬਿਜਾਈ ਕਰਦੇ ਹੈ, ਉਹਨੂੰ ਤਿੰਨ ਹਫ਼ਤੇ ਬਾਅਦ ਪਾਣੀ ਲੱਗਣਾ ਜ਼ਰੂਰੀ ਹੈ, ਕਿਉਂਕਿ ਉਹ ਪਹਿਲਾਂ ਬਿਜਾਈ ਹੋਣ ਕਰਕੇ ਉਹਦੇ ਵਿੱਚ ਗਿੱਲ ਘੱਟ ਜਾਂਦੀ ਹੈ। ਅਤੇ ਜਿਹੜੀ ਨਵੰਬਰ ਦੇ ਵਿੱਚ ਆਪਾਂ ਬਿਜਾਈ ਕਰਦੇ ਉਹਨੂੰ ਚਾਰ ਹਫ਼ਤੇ ਬਾਅਦ, ਤਾਂ ਇੱਕੀਵੇਂ ਦਿਨ ਜਿਹੜੀ ਆਪਾਂ ਨਵੰਬਰ ਦੇ ਵਿੱਚ ਵੀ ਬਿਜਾਈ ਕਰਦੇ ਆ, ਉਹਨੂੰ ਆਪਾਂ ਪੱਚੀ ਛੱਬੀ ਦਿਨ 'ਤੇ ਪਾਣੀ ਲਾ ਸਕਦੇ ਹਾਂ, ਕਿਉਂਕਿ ਗੁੱਲੀ ਡੰਡਾ ਜਿਹੜਾ ਇਹ ਸਪਰੇਅ ਕਰਨ ਤੋਂ ਬਾਅਦ ਉੱਗ ਵੀ ਪੈਂਦਾ। ਕਈ ਵਾਰ ਇਹ ਗੁੱਲੀ ਡੰਡਾ ਕੀ ਹੁੰਦਾ, ਜਦੋਂ ਆਪਾਂ ਹੁਣ ਪਾਣੀ ਖੇਤ ਦੇ ਵਿੱਚ ਲਾਊਗੇ ਤਾਂ ਜਿਵੇਂ ਆਪਣੇ ਖੇਤ ਦੇ ਵਿੱਚ ਪਾਣੀ ਲਾਉਣ ਤੋਂ ਬਾਅਦ ਤਿੰਨ ਚਾਰ ਦਿਨਾਂ ਬਾਅਦ ਇਹ ਸੁੱਕਣਾ ਸ਼ੁਰੂ ਹੋ ਜਾਂਦਾ ਹੈ, ਜਿਹੜੀ ਆਪਾਂ ਬਹੱਤਰ ਘੰਟੇ ਦੇ ਵਿੱਚ ਸਪਰੇਅ ਕੀਤੀ ਹੈ, ਜਿਵੇਂ ਮੋਮੋ ਜੀ ਹੋ ਗਈ, ਅਬਕੀਰਾ ਹੋ ਗਈ। ਬੇਸ਼ੱਕ ਤੁਹਾਡੇ ਖੇਤ ਦੇ ਵਿੱਚ ਗੁੱਲੀ ਡੰਡਾ ਉੱਗ ਆਇਆ ਤਾਂ ਉਹ ਤੋਂ ਡਰੋ ਨਾ, ਤੁਸੀਂ ਪਾਣੀ ਲਾਓ ਪਹਿਲਾਂ। ਪਾਣੀ ਲਾਉਣ ਤੋਂ ਬਾਅਦ ਦੇਖੋ, ਜੇ ਗੁੱਲੀ ਡੰਡਾ ਤੁਹਾਡੇ ਖੇਤ ਦੇ ਵਿੱਚ ਰਹਿੰਦਾ ਏ ਤਾਂ ਤਾਂ ਤੁਹਾਨੂੰ ਸਪਰੇਅ ਕਰਨ ਦੀ ਲੋੜ ਹੈ। ਜੇ ਤੁਹਾਡੇ ਖੇਤ ਦੇ ਵਿੱਚ ਗੁੱਲੀ ਡੰਡਾ ਬਿਲਕੁਲ ਮਰ ਗਿਆ, ਫਿਰ ਤੁਹਾਨੂੰ ਕੋਈ ਵੀ ਚਿੰਤਾ ਦੀ ਲੋੜ ਨਹੀਂ ਹੈਗੀ। ਅਤੇ ਜਿਨ੍ਹਾਂ ਨੇ ਪਹਿਲਾਂ ਸਪਰੇਅ ਕੀਤੀ ਹੈ ਬਿਜਾਈ ਸਮੇਂ, ਉਹ ਹੁਣ ਦੁਬਾਰੇ ਪਾਣੀ ਦੇ ਮੂਹਰੇ ਸਪਰੇਅ ਨਾ ਕਰਨ। ਪਾਣੀ ਲਾ ਕੇ ਗਿੱਲੀ ਧਰਤੀ ਵੱਤ ਆਏ ਅਤੇ ਫਿਰ ਜਿਹੜੀ ਹੋਰ ਸਪਰੇਅ ਆਏ ਉਹਨਾਂ ਦੀ ਵਰਤੋਂ ਕਰੋ, ਕਿਉਂਕਿ ਬਹੁਤ ਮੇਰੇ ਕਿਸਾਨ ਭਰਾ ਜਿਹੜੀ ਅਬਕੀਰਾ ਹੋ ਗਈ, ਮੋਮੋ ਜੀ ਹੋ ਗਈ, ਇਹ ਬਿਜਾਈ ਸ ਬਿਜਾਈ ਸਮੇਂ ਜਿਨ੍ਹਾਂ ਨੇ ਨਹੀਂ ਕੀਤੀ, ਉਹ ਪਾਣੀ ਤੋਂ ਪਹਿਲਾਂ ਮਾਰ ਰਹੇ ਹੈ। ਅਤੇ ਪਾਣੀ ਤੋਂ ਪਹਿਲਾਂ ਮਾਰਨ ਦਾ ਉਹਦਾ ਪੰਜਾਹ ਪਰਸੈਂਟ ਰਿਜ਼ਲਟ ਹੈ, ਉਹਨੇ ਕੰਮ ਪੂਰਾ ਨਹੀਂ ਕਰਨਾ ਆਪਣੇ ਖੇਤ ਦੇ ਵਿੱਚ। ਪੰਜਾਹ ਪਰਸੈਂਟ ਗੁੱਲੀ ਆਏ ਨਹੀਂ ਗਾ, ਗੁੱਲੀ ਡੰਡਾ ਆਪਣਾ ਮਾਰੂਗੀ ਜ਼ਰੂਰ, ਪਰ ਕੰਮ ਪੰਜਾਹ ਪਰਸੈਂਟ ਹੀ ਕਰੂਗੀ, ਵੱਧ ਕੰਮ ਨਹੀਂ ਕਰੂਗੀ। ਇੱਕ ਰਿਜ਼ਲਟ ਆਪਾਂ ਨੂੰ ਘੱਟ ਇਸ ਕਰਕੇ ਮਿਲਦੇ ਆ। ਅਤੇ ਖੇਤ ਇਹਦੇ ਲਈ ਆਪਾਂ ਨੂੰ ਸਾਫ਼ ਚਾਹੀਦਾ। ਆਪਾਂ ਮੋਮੋ ਜੀ ਹੋ ਗਿਆ, ਅਬਕੀਰਾ ਹੋ ਗਈ, ਕੋਈ ਵੀ ਆਪਾਂ ਸਪਰੇਅ ਕਰਦੇ ਆ, ਖੇਤ ਆਪਾਂ ਨੂੰ ਸਾਫ਼ ਚਾਹੀਦਾ। ਜੇ ਆਪਾਂ ਸੁਪਰ ਸੀਡਰ ਦੇ ਨਾਲ ਵੀ ਬਿਜਾਈ ਕਰਦੇ ਆ ਤਾਂ ਵੀ ਆਪਾਂ ਨੂੰ ਉਹਦੇ ਨਾਲ ਖੇਤ ਸਾਫ਼ ਜ਼ਰੂਰ ਹੋ ਜਾਂਦਾ, ਫਿਰ ਵੀ ਆਪਾਂ ਨੂੰ ਪੂਰਾ ਸੌ ਪਰਸੈਂਟ ਰਿਜ਼ਲਟ ਨਹੀਂ ਮਿਲਦਾ। ਉਹਦੇ ਵਿੱਚੋਂ ਮੰਨ ਕੇ ਚੱਲੋ ਤੀਹ ਸੱਤਰ ਪਰਸੈਂਟ ਆਪਾਂ ਨੂੰ ਜਿਹੜਾ ਸਹੀ ਰਿਜ਼ਲਟ ਮਿਲਦਾ। ਇਸ ਕਰਕੇ ਜਿਹੜੀ ਇਹ ਗਲਤੀ ਆ ਇਹਨਾਂ ਤੋਂ ਬਚੋ ਅਤੇ ਡਰੋ ਨਾ। ਜਿਨ੍ਹਾਂ ਨੇ ਸਪਰੇਅ ਕੀਤੀ ਹੋਈ ਆ, ਉਹ ਪਾਣੀ ਲਾਉਣ ਤੋਂ ਬਾਅਦ ਦੇਖੋ ਵੀ ਗੁੱਲੀ ਡੰਡਾ ਆਪਣਾ ਮਰਦਾ ਹੈ ਜਾਂ ਨਹੀਂ। ਅਤੇ ਵੀਡੀਓ ਨੂੰ ਸ਼ੇਅਰ ਕਰਦੇ ਹੋਰ ਕਿਸਾਨ ਭਰਾਵਾਂ ਤੱਕ। ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ।